ਪੰਜਾਬ ਸਰਕਾਰ ਨੇ ਧੇਲਾ ਨਹੀਂ ਦੇਣਾ ਸਰਕਾਰੀ ਕਾਲਜ ਨੂੰ। ਕਾਲਜ ਮੈਨੇਜਮੈਂਟ ਨੂੰ ਕਹਿਤਾ ਕਿ ਤੁਸੀਂ ਆਪ ਇਹ ਕੋਰਸ ਚਲਾਓ, ਜਿਹਦਾ ਮਤਲਬ ਜੇ ਕੋਰਸ ਉਹਨਾਂ ਨੇ ਆਪ ਚਲਾਉਣਾ ਤਾਂ ਜਿਹੜੇ ਬੀਐਸਸੀ ਐਗਰੀਕਲਚਰ ਫਸਟ ਈਅਰ 'ਚ ਵਿਦਿਆਰਥੀ ਨੇ 16,000 ਫੀਸ ਭਰੀ ਸੀ, ਉਹਦੇ ਤੋਂ ਹੁਣ 1.75 ਲੱਖ ਰੁਪਏ ਫੀਸ ਲਈ ਜਾਊਗੀ। ਇਹ ਸਿੱਖਿਆ ਕ੍ਰਾਂਤੀ ਆ ਆਮ ਆਦਮੀ ਪਾਰਟੀ ਦੀ। ਭੁੱਖ ਹੜਤਾਲ ਤੇ ਬੈਠਾ ਕਿ ਬੀਐਸਸੀ ਐਗਰੀਕਲਚਰ ਚੱਲਣੀ ਚਾਹੀਦੀ ਹੈਗੀ ਆ, ਤੇ ਜਦੋਂ ਵਿਦਿਆਰਥੀ ਇਹਦੀ ਸਰਕਾਰ ਵੇਲੇ ਮੁਜ਼ਾਹਰਾ ਕਰਦੇ ਤੇ ਘਰ ਅੱਗੇ ਆਏ ਤੇ ਇਹਨੇ ਪੁੱਛਿਆ ਵੀ ਤੁਹਾਡੇ ਚੋਂ ਕੋਈ ਬੀਐਸਸੀ ਐਗਰੀਕਲਚਰ ਵਾਲਾ ਹੈਗਾ ਜਾਂ ਤੁਸੀਂ ਵੈਸੇ ਹੀ ਰੌਲਾ ਪਾਉਂਦੇ ਫਿਰਦੇ ਹੋ? ਇਹਨੂੰ ਪੁੱਛਣ ਵਾਲਾ ਉਹ ਵੀ ਜਿੱਦਣ ਤੁਸੀਂ ਬੀਐਸਸੀ ਐਗਰੀਕਲਚਰ ਲਈ ਧਰਨਾ ਲਾਇਆ ਸੀ, ਉਦੋਂ ਤੁਸੀਂ ਬੀਐਸਸੀ ਐਗਰੀਕਲਚਰ 'ਚ ਦਾਖਲਾ ਲੈਣ ਲਈ ਲਾਇਆ ਸੀ। ਬਰਜਿੰਦਰਾ ਕਾਲਜ ਦੀ ਬੀਐਸਸੀ ਐਗਰੀਕਲਚਰ ਬੰਦ ਕਰਨਾ ਚਾਹੁੰਦੇ ਆ। ਜੇ ਬੰਦ ਹੋ ਗਈ, ਜਿਵੇਂ ਸ਼ੂਗਰ ਮਿਲ ਦੇ ਪਲਾਟ ਕੱਟੇ ਆ, ਉਵੇਂ ਬੀਐਸਸੀ ਐਗਰੀਕਲਚਰ ਦੀ 15 ਕਿੱਲੇ ਜ਼ਮੀਨ ਜਿਹੜੀ ਆ ਗੁਰਦਿੱਤ ਸੇਖੋਂ, ਇੱਥੋਂ ਦਾ ਭੂ ਮਾਫੀਆ, ਬਿਲਡਰਸ ਤੇ ਹੋਰ ਲੋਕਾਂ ਨੇ ਆਪਣੇ ਘਰ ਭਰਨ ਵਾਸਤੇ ਵਰਤਣੀ ਆ। ਇਹ ਸਿੱਖਿਆ ਕ੍ਰਾਂਤੀ ਆ ਆਮ ਆਦਮੀ ਪਾਰਟੀ ਦੀ। ਸੇਖੋਂ ਅੱਜ ਫਰੀਦਕੋਟ ਦੇ ਮੰਨੇ ਪਰਮੰਨੇ ਕਰਪਟ ਤੇ ਭ੍ਰਿਸ਼ਟ ਲੀਡਰਾਂ ਦੇ ਵਿੱਚੋਂ ਇੱਕ ਆ, ਜਿਹੜੇ ਕਿ ਕਿੱਕੀ ਢਿੱਲੋਂ ਨੂੰ ਮਹੀਨਾ ਭਰਦੇ ਸੀ, ਉਹੀ ਸਾਰੇ ਲੋਕ ਹੁਣ ਗੁਰਦਿੱਤ ਸਿੰਘ ਸੇਖੋਂ ਨੂੰ ਮਹੀਨਾ ਭਰਦੇ ਹੈਗੇ ਆ, ਤੇ ਸਾਰਾ ਕੁੱਤਖਾਨਾ ਫਰੀਦਕੋਟ 'ਚ ਉਸੇ ਤਰ੍ਹਾਂ ਜਿਹੜਾ ਹੈਗਾ ਚੱਲਦਾ ਜਾ ਰਿਹਾ ਹੈਗਾ। ਇਹ ਇਹਨਾਂ ਦੀ ਬਦਲਾਅ ਵਾਲੀ ਜਿਹੜੀ ਹੈਗੀ ਆ ਉਹ ਕ੍ਰਾਂਤੀ ਹੈਗੀ ਆ। ਪੰਜਾਬ ਦੇ ਪਾਣੀਆਂ ਦੀ ਮਾਲਕੀ ਪੰਜਾਬ ਨੂੰ ਮਿਲੇ, ਪਹਿਲਾ ਕੰਮ ਵਿਧਾਨ ਸਭਾ 'ਚ ਪੰਜਾਬ ਸਰਕਾਰ ਇਹ ਕਰੇ। ਇਸ ਕਰਕੇ 2 ਸਤੰਬਰ ਨੂੰ ਅਸੀਂ ਜਿਹੜਾ ਮਾਰਚ ਹੈਗਾ ਉਹ ਕਰ ਰਹੇ ਹਾਂ। ਦੂਸਰੀ ਮੰਗ, ਵਾਹਗਾ ਤੇ ਹੁਸੈਨੀ ਵਾਲਾ ਵਪਾਰ ਜਿਹੜਾ ਖੋਲ੍ਹਿਆ ਜਾਵੇ। ਤੀਸਰਾ ਕਿ ਕਿਸਾਨਾਂ ਮਜ਼ਦੂਰਾਂ ਦੇ ਕਰਜ਼ਿਆਂ ਤੇ ਜਿਹੜੀ ਲੀਕ ਹੈਗੀ ਆ ਉਹ ਮਾਰੀ ਜਾਵੇ। ਪੰਜਾਬ ਦੀ ਕਿਸਾਨੀ ਨੇ ਜਿਹੜੀ 10 ਲੱਖਾਂ ਏਕੜ ਜਿਹੜੀ ਇੱਥੇ ਬਾਸਮਤੀ ਦੀ ਖੇਤੀ ਕੀਤੀ ਆ, ਅੱਜ ਕੇਂਦਰ ਸਰਕਾਰ ਨੇ ਉਹਦੇ ਰੇਟ ਅਸਮਾਨ ਤੋਂ ਜ਼ਮੀਨ ਤੇ ਡੇਗਣ ਦੀ ਕੋਸ਼ਿਸ਼ ਕੀਤੀ ਆ। ਕਿਸਾਨਾਂ ਦਾ ਪੁੱਤ ਕਹਾਉਣ ਵਾਲਾ ਭਗਵੰਤ ਮਾਨ ਅੱਜ ਇਸ ਗੱਲ ਤੇ ਕਿਉਂ ਨਹੀਂ ਬੋਲ ਰਿਹਾ ਗਾ ਕਿ ਬਾਸਮਤੀ ਬੀਜਣ ਵਾਲੇ ਕਿਸਾਨਾਂ ਦੀ ਜਿਹੜੀ ਫਸਲ ਕੌਡੀਆਂ ਦੇ ਭਾਅ ਵਿਕਣ ਦੇ ਹਾਲਾਤ ਤੁਸੀਂ ਕਿਉਂ ਬਣਾਏ ਹੋਏ ਹੈਗੇ ਆ?
ਸਿਹਤ ਤੇ ਸਿੱਖਿਆ ਕ੍ਰਾਂਤੀ ਦੀ ਗੱਲ ਕਰਨ ਵਾਲੀ ਸਰਕਾਰ ਦੇ ਜਿਹੜੀ ਹੈ ਸੱਤਾ ਦੇ ਵਿੱਚ ਧਰਨਿਆਂ ਦਾ ਲੱਗਣਾ ਵੱਡੇ ਸਵਾਲੀਆ ਚਿੰਨ੍ਹ ਸਰਕਾਰ ਦੇ ਉੱਪਰ ਖੜੇ ਕਰਦਾ ਹੈ। ਨਾਲ ਹੀ ਕੇਂਦਰ ਦੇ ਵੱਲੋਂ ਬਾਸਮਤੀ ਦੀ ਖਰੀਦ ਤੇ ਜੋ ਐਲਾਨ ਹੋਇਆ ਉਸ ਤੇ ਪੰਜਾਬ ਸਰਕਾਰ ਦੀ ਚੁੱਪੀ, ਇਹ ਵੀ ਵੱਡੇ ਸਵਾਲੀਆ ਚਿੰਨ੍ਹ ਖੜੇ ਕਰਦੀ ਹੈ। ਤੇ ਨਾਲ ਹੀ ਐਸਕੇਐਮ ਦੇ ਵੱਲੋਂ 2 ਸਤੰਬਰ ਨੂੰ ਵਿਧਾਨ ਸਭਾ ਵੱਲ ਜਿਹੜਾ ਹੈਗਾ ਮਾਰਚ ਕੀਤਾ ਜਾ ਰਿਹਾ ਵੱਖੋ-ਵੱਖ ਮੰਗਾਂ ਨੂੰ ਲੈ ਕੇ। ਤਮਾਮ ਮਸਲਿਆਂ ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਕਿਸਾਨ ਆਗੂ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਹੋਣਗੇ। ਬਾਈ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ ਜੀ।
ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ, ਜਿਵੇਂ ਮੈਂ ਗੱਲ ਕਰੀ ਹੈ ਕਿ ਸਿੱਖਿਆ ਤੇ ਸਿਹਤ ਕ੍ਰਾਂਤੀ ਦੀ ਜਿਹੜੀ ਸਰਕਾਰ ਗੱਲ ਕਰਦੀ ਸੀ, ਕ੍ਰਾਂਤੀ ਆਈ ਜਾਂ ਨਹੀਂ ਆਈ ਉਹ ਤਾਂ ਵੱਖਰੀ ਗੱਲ ਆ, ਪਰ ਉਹ ਸਰਕਾਰ ਇਹ ਵੀ ਕਹਿੰਦੀ ਸੀ ਕਿ ਸਾਡੀ ਸਰਕਾਰ ਆਉਣ ਦੇ ਅਸੀਂ ਸੱਤਾ ਦੇ ਵਿੱਚ ਆਏ ਤਾਂ ਧਰਨੇ ਜਿਹੜੇ ਨਹੀਂ ਲੱਗਣੇ, ਪਰ ਅੱਜ ਦੇਖ ਰਹੇ ਹਾਂ ਕਿ ਉਹਨਾਂ ਦੇ ਐਮਐਲਏ ਦੇ ਘਰ ਦੇ ਬਾਹਰ ਹੀ ਧਰਨਾ ਜਿਹੜਾ ਲੱਗਿਆ ਹੋਇਆ।
ਦੇਖੋ, ਜਿਹੜੀ ਇਹਨਾਂ ਦੀ ਕ੍ਰਾਂਤੀ ਆ, ਫਰੀਦਕੋਟ ਇੱਕੋ ਇੱਕ ਬਰਜਿੰਦਰਾ ਕਾਲਜ ਜਿਹੜਾ ਸਰਕਾਰੀ ਆ, ਉਹਦੇ 'ਚ ਇੱਕੋ ਇੱਕ ਪੰਜਾਬ ਦਾ ਸਰਕਾਰੀ ਕਾਲਜ ਆ ਜਿੱਥੇ ਬੀਐਸਸੀ ਐਗਰੀਕਲਚਰ ਦੀ ਪੜ੍ਹਾਈ ਹੁੰਦੀ ਆ। ਸਰਕਾਰ ਨੇ ਉਹਨੂੰ ਬੰਦ ਕਰਕੇ ਸੈਲਫ ਫਾਈਨਾਂਸਡ ਕਰਨ ਦਾ ਫੈਸਲਾ ਕਰ ਲਿਆ।
ਇਹਦਾ ਮਤਲਬ ਆ ਕਿ ਪੰਜਾਬ ਸਰਕਾਰ ਨੇ ਧੇਲਾ ਨਹੀਂ ਦੇਣਾ ਸਰਕਾਰੀ ਕਾਲਜ ਨੂੰ। ਉਹ ਕਾਲਜ ਮੈਨੇਜਮੈਂਟ ਨੂੰ ਕਹਿਤਾ ਕਿ ਤੁਸੀਂ ਆਪ ਇਹ ਕੋਰਸ ਚਲਾਓ, ਜਿਹਦਾ ਮਤਲਬ ਜੇ ਕੋਰਸ ਉਹਨਾਂ ਨੇ ਆਪ ਚਲਾਉਣਾ, 32 ਦੇ ਕਰੀਬ ਟੀਚਰ ਭਰਤੀ ਕਰਨੇ ਆ, ਲੈਬਸ ਬਣਾਉਣੀਆਂ ਨੇ, ਹੋਰ ਜਿਹੜੀਆਂ ਉੱਥੇ ਰਿਕੁਆਇਰਮੈਂਟ ਪੂਰੀਆਂ ਕਰਨੀਆਂ ਨੇ, ਤਾਂ ਜਿਹੜੇ BSc agriculture first year 'ਚ ਵਿਦਿਆਰਥੀ ਨੇ 16,000 ਫੀਸ ਭਰੀ ਸੀ, ਉਹਦੇ ਤੋਂ ਹੁਣ 1.75 ਲੱਖ ਰੁਪਏ ਫੀਸ ਲਈ ਜਾਊਗੀ। ਇਹ 16,000 ਤੋਂ ਫੀਸ ਕਰਕੇ ਆਮ ਕਿਸਾਨ ਮਜ਼ਦੂਰ ਦੇ ਬੱਚੇ ਦੀ 1.75 ਲੱਖ ਕਰ ਦੇਣੀ, ਇਹ ਸਿੱਖਿਆ ਕ੍ਰਾਂਤੀ ਆ ਆਮ ਆਦਮੀ ਪਾਰਟੀ ਦੀ। ਇਸੇ ਤਰ੍ਹਾਂ ਦੀ ਸਿੱਖਿਆ ਕ੍ਰਾਂਤੀ ਇਹਨਾਂ ਨੇ ਕੀਤੀ ਕਿ ਪੰਜਾਬ ਦੇ 8 ਵੱਡੇ ਸਰਕਾਰੀ ਕਾਲਜਾਂ ਨੂੰ ਜਿਹੜਾ ਸੀ ਪ੍ਰਾਈਵੇਟ ਕਰਨ ਦਾ ਫੈਸਲਾ ਕੀਤਾ, ਲੋਕਾਂ ਦੇ ਵਿਰੋਧ ਕਰਕੇ ਜਿਹੜਾ ਸੀ ਉਹ ਵਾਪਸ ਲਿਆ। ਹੁਣ ਤੁਸੀਂ ਇਹ ਦੇਖੋ ਕਿ ਜਿਹੜੀਆਂ ਗੱਲਾਂ ਲਈ ਧਰਨੇ ਲਾਏ ਆ, ਗੁਰਦਿੱਤ ਸਿੰਘ ਸੇਖੋਂ ਦੇ ਘਰ ਘੇਰੇ ਨੂੰ 1.5 ਘੰਟਾ ਹੋ ਗਿਆ ਤੇ ਇੱਥੇ ਉਹ ਹਜੇ ਤੱਕ ਆਇਆ ਨਹੀਂ। ਇਹ ਦੱਸਣਾ ਚਾਹੀਏ ਕਿ ਇਹ ਐਡਾ ਪਖੰਡੀ ਬੰਦਾ, ਇਹਨੇ BSc agriculture ਜਦੋਂ ਪਿਛਲੀ ਸਰਕਾਰ ਨੇ ਬੰਦ ਕੀਤੀ ਤੇ ਇਹ ਭੁੱਖ ਹੜਤਾਲ ਤੇ ਬੈਠਾ ਕਿ BSc agriculture ਚੱਲਣੀ ਚਾਹੀਦੀ ਹੈਗੀ ਆ। ਤੇ ਜਦੋਂ ਵਿਦਿਆਰਥੀ ਇਹਦੀ ਸਰਕਾਰ ਵੇਲੇ ਮੁਜ਼ਾਹਰਾ ਕਰਦੇ ਤੇ ਘਰ ਅੱਗੇ ਆਏ ਤੇ ਇਹਨੇ ਪੁੱਛਿਆ ਵੀ ਤੁਹਾਡੇ ਚੋਂ ਕੋਈ BSc agriculture ਵਾਲਾ ਹੈਗਾ ਜਾਂ ਤੁਸੀਂ ਵੈਸੇ ਹੀ ਰੌਲਾ ਪਾਉਂਦੇ ਫਿਰਦੇ ਹੋ? ਇਹਨੂੰ ਪੁੱਛਣ ਵਾਲਾ ਉਹ ਵੀ ਜਿੱਦਣ ਤੁਸੀਂ BSc agriculture ਲਈ ਧਰਨਾ ਲਾਇਆ ਸੀ, ਉਦੋਂ ਤੁਸੀਂ BSc agriculture 'ਚ ਦਾਖਲਾ ਲੈਣ ਲਈ ਲਾਇਆ ਸੀ ਜਾਂ ਕਾਹਦੇ ਲਈ ਲਾਇਆ ਸੀ? ਤੁਸੀਂ ਵੀ ਉਦੋਂ BSc agriculture ਦੇ ਵਿਦਿਆਰਥੀ ਨਹੀਂ ਸੀਗੇ। ਤੇ ਇਸੇ ਤਰ੍ਹਾਂ ਇਹਨਾਂ ਨੇ ਧਰਨਾ ਲਾਇਆ ਸੀ, ਭੁੱਖ ਹੜਤਾਲ ਕੀਤੀ ਸੀ ਫਰੀਦਕੋਟ ਦੀ ਸ਼ੂਗਰ ਮਿਲ ਚਲਾਉਣ ਦੇ ਲਈ। ਫਰੀਦਕੋਟ ਦੀ ਸ਼ੂਗਰ ਮਿਲ ਜਦੋਂ ਚਲਾਉਣ ਵਾਸਤੇ ਮਰਨ ਵਰਤ ਰੱਖਿਆ, ਬਾਅਦ ਚ ਜੂਸ ਪੀ ਲਿਆ। ਕੁਝ ਲੋਕਾਂ ਨੇ ਤੇ ਇਹ ਵੀ ਕਿਹਾ ਵੀ ਜੂਸ ਦੇ ਵਿੱਚ ਰੇਤਾ ਵੀ ਘੁਲਿਆ ਹੋਇਆ ਸੀਗਾ, ਰੇਤੇ ਦੀ ਖੱਡ ਘੁਲੀ ਹੋਈ ਸੀ ਉਹਦੇ 'ਚ, ਜਿਸ ਕਰਕੇ ਇਹਨਾਂ ਨੇ ਧਰਨਾ ਜਿਹੜਾ ਸੀਗਾ ਉਹ ਚੱਕ ਲਿਆ ਕਾਂਗਰਸ ਪਾਰਟੀ ਦੇ ਖਿਲਾਫ। ਕਿਉਂਕਿ ਜਦੋਂ ਇਹਨਾਂ ਦੀ ਸਰਕਾਰ ਆਈ ਆ, ਉਹੀ ਸ਼ੂਗਰ ਮਿਲ ਜਿਹੜੀ ਦੀ ਜ਼ਮੀਨ ਕਿਸਾਨਾਂ ਤੋਂ ਕੌਡੀਆਂ ਦੇ ਭਾਅ ਲਈ ਸੀ, ਉਹ ਪਲਾਟ ਕੱਟ ਕੇ ਮਹਿੰਗੇ ਭਾਅ ਵੇਚਣ ਦੀ ਤਿਆਰੀ ਆ। ਹੁਣ ਭੂ ਮਾਫੀਆ ਦੇ ਨਾਲ, ਬਿਲਡਰਾਂ ਦੇ ਨਾਲ ਮਿਲ ਕੇ ਗੁਰਦਿੱਤ ਸਿੰਘ ਸੇਖੋਂ ਤੇ ਆਮ ਆਦਮੀ ਪਾਰਟੀ ਦੇ ਲੀਡਰ ਆਪਣਾ ਘਰ ਭਰਨ ਦੇ ਲਈ ਬਰਜਿੰਦਰਾ ਕਾਲਜ ਦੀ BSc agriculture ਬੰਦ ਕਰਨਾ ਚਾਹੁੰਦੇ ਆ। ਜੇ ਬੰਦ ਹੋ ਗਈ ਤੇ ਜਿਹੜੀ BSc agriculture ਵਾਸਤੇ 15 ਕਿੱਲੇ ਜ਼ਮੀਨ ਆ ਬਰਜਿੰਦਰਾ ਕਾਲਜ ਕੋਲੇ, ਉਹਦਾ ਕੀ ਬਣੂਗਾ? ਜਿਵੇਂ ਸ਼ੂਗਰ ਮਿਲ ਦੇ ਪਲਾਟ ਕੱਟੇ ਆ, ਉਵੇਂ BSc agriculture ਦੀ 15 ਕਿੱਲੇ ਜ਼ਮੀਨ ਜਿਹੜੀ ਆ ਗੁਰਦਿੱਤ ਸੇਖੋਂ, ਇੱਥੋਂ ਦਾ ਭੂ ਮਾਫੀਆ, ਬਿਲਡਰਸ ਤੇ ਹੋਰ ਲੋਕਾਂ ਨੇ ਆਪਣੇ ਘਰ ਭਰਨ ਵਾਸਤੇ ਵਰਤਣੀ ਆ। ਇਹ ਸਿੱਖਿਆ ਕ੍ਰਾਂਤੀ ਆ ਆਮ ਆਦਮੀ ਪਾਰਟੀ ਦੀ। ਕਿਉਂਕਿ ਫਰੀਦਕੋਟ ਦੇ ਵਿੱਚ ਪਿਛਲੀ ਕਾਂਗਰਸ ਸਰਕਾਰ ਵੇਲੇ ਜਿਨ੍ਹਾਂ ਦੇ ਕੋਲੇ ਅਲੱਗ-ਅਲੱਗ ਕੋਈ ਠੇਕੇ ਸੀਗੇ, ਕੋਈ ਲੇਬਰ ਦਾ ਅਲੱਗ-ਅਲੱਗ ਥਾਵਾਂ ਤੇ ਠੇਕੇ ਸੀ, ਜਿਹੜੇ ਕਿ ਕਿੱਕੀ ਢਿੱਲੋਂ ਨੂੰ ਮਹੀਨਾ ਭਰਦੇ ਸੀ, ਉਹੀ ਸਾਰੇ ਲੋਕ ਹੁਣ ਗੁਰਦਿੱਤ ਸਿੰਘ ਸੇਖੋਂ ਨੂੰ ਮਹੀਨਾ ਭਰਦੇ ਹੈਗੇ ਆ ਤੇ ਸਾਰਾ ਕੁੱਤਖਾਨਾ ਫਰੀਦਕੋਟ 'ਚ ਉਸੇ ਤਰ੍ਹਾਂ ਜਿਹੜਾ ਹੈਗਾ ਚੱਲਦਾ ਜਾ ਰਿਹਾ ਹੈਗਾ। ਇਹ ਇਹਨਾਂ ਦੀ ਬਦਲਾਅ ਵਾਲੀ ਜਿਹੜੀ ਹੈਗੀ ਆ ਉਹ ਕ੍ਰਾਂਤੀ ਹੈਗੀ ਆ। ਤੋਂ ਇਸ ਕਰਕੇ ਸਿਹਤ ਤੇ ਸਿੱਖਿਆ ਦੇ ਨਾਮ ਤੇ ਆਏ ਇਹ ਸਿੱਖਿਆ ਦਾ ਹਾਲਤ ਇਹ ਕੀਤੀ ਆ, ਪਿਛਲੀਆਂ ਸਰਕਾਰਾਂ ਵਾਲੀ ਲਗਾਤਾਰਤਾ। ਖੇਤੀਬਾੜੀ ਯੂਨੀਵਰਸਿਟੀ ਜਿਹੜੀ ਲੁਧਿਆਣਾ, ਉਹ ਖੇਤੀਬਾੜੀ ਦੀ ਯੂਨੀਵਰਸਿਟੀ ਆ ਨਾ, ਤੇ ਖੇਤੀਬਾੜੀ ਪਿੰਡਾਂ 'ਚ ਹੁੰਦੀ ਆ ਨਾ, ਉੱਥੇ 1% ਵੀ ਪਿੰਡ ਦਾ ਵਿਦਿਆਰਥੀ ਨਹੀਂ ਪੜ੍ਹਦਾ ਗਾ। ਆਮ ਲੋਕਾਂ ਤੋਂ ਸਿੱਖਿਆ ਇਹਨਾਂ ਨੇ ਹੁਣ ਕਹੀ, ਤੇ ਹੁਣ ਇੱਕੋ ਇੱਕ ਕਾਲਜ 'ਚ ਜਿਹੜੀ ਖੇਤੀਬਾੜੀ ਦੀ ਪੜ੍ਹਾਈ ਸੀ, ਉਹ ਪੜ੍ਹਾਈ ਜਿਹੜੀ ਹੈਗੀ ਇਹਨਾਂ ਨੇ ਉਹ ਬੰਦ ਕਰਨ ਦਾ ਫੈਸਲਾ ਕਰ ਲਿਆ। ਤੇ ਸਾਡੇ ਇੱਥੇ ਫਰੀਦਕੋਟ ਦੇ ਮੈਡੀਕਲ ਕਾਲਜ ਦੇ ਵਿੱਚ MBBS ਆ ਜਿਹੜੀ, ਉਹਦੀ ਸਰਕਾਰੀ ਫੀਸ 23 ਲੱਖ ਦੇ ਕਰੀਬ ਆ, ਤੇ ਸਰਕਾਰੀ ਸੀਟਾਂ ਵੀ ਬਹੁਤ ਸਾਰੀਆਂ ਮੈਨੇਜਮੈਂਟ ਕੋਟੇ 'ਚ 58 ਲੱਖ 'ਚ ਭਰੀਆਂ ਗਈਆਂ ਨੇ। ਇਹ ਸਿੱਖਿਆ ਕ੍ਰਾਂਤੀ ਆ ਆਮ ਆਦਮੀ ਪਾਰਟੀ ਦੀ। ਜਿੱਥੋਂ ਕੈਂਸਰ ਟ੍ਰੇਨ ਜਾਂਦੀ ਆ, ਕਿਸਾਨਾਂ ਮਜ਼ਦੂਰ ਭਰੇ ਜਾਂਦੇ ਆ। ਪਿੰਡਾਂ 'ਚ ਪੁੱਛ ਲਓ ਕਿ ਕਿਸਾਨਾਂ ਮਜ਼ਦੂਰਾਂ ਦੇ ਬੱਚਿਆਂ ਤੋਂ MBBS ਦੀ ਪੜ੍ਹਾਈ ਦੂਰ ਹੋ ਗਈ, ਕਿਸੇ ਪਿੰਡ 'ਚ ਤੁਹਾਨੂੰ MBBS ਕਰਨ ਵਾਲਾ ਵਿਦਿਆਰਥੀ ਲੱਭਣਾ ਹੀ ਨਹੀਂ ਹੈਗਾ ਗਾ। ਇਹ ਸਿਹਤ ਤੇ ਸਿੱਖਿਆ ਦੀ ਕ੍ਰਾਂਤੀ ਸੀਗੀ, ਉਹਦੇ ਦਰਸ਼ਨ ਜਿਹੜੇ ਮੈਂ ਤੁਹਾਨੂੰ ਹੈਗੇ ਉਹ ਕਰਵਾਏ ਹੈਗੇ।
ਇੱਕ ਗੱਲ ਸੁਣੋ, ਤੁਸੀਂ ਸਿਹਤ ਕ੍ਰਾਂਤੀ ਦੀ ਗੱਲ ਦੱਸੀ, ਮਤਲਬ ਤੁਸੀਂ ਸਿੱਖਿਆ ਕ੍ਰਾਂਤੀ ਪਿੱਛੇ ਦੱਸਿਆ ਕਿ ਲੜਦੇ ਰਹੇ ਆ, ਧਰਨੇ ਤੇ ਬਹਿੰਦੇ, ਸਿਹਤ ਪਿੱਛੇ ਵੀ ਲੜਦੇ ਰਹੇ ਆ। ਮੈਡੀਕਲ ਕਾਲਜ ਹੈ, ਇਹਨੂੰ ਤਾਲੇ ਵੀ ਲਾਉਂਦੇ ਰਹੇ ਆ, ਇਹਦੀਆਂ ਦਵਾਈਆਂ ਤੇ ਵੀ ਚਰਚਾ ਕਰਦੇ ਰਹੇ ਆ ਕਿ ਇੰਨੀ ਵੱਡੇ ਪੱਧਰ ਤੇ ਲੁੱਟ ਹੋ ਰਹੀ ਹੈ। ਹੁਣ ਬੰਦ ਹੋ ਗਈ, ਮੈਡੀਕਲ ਕਾਲਜ ਸੁਧਰ ਗਿਆ, ਜਿਹੜੀ ਹੁਣ ਇਹ ਸਿੱਖਿਆ ਕ੍ਰਾਂਤੀ ਆ ਗਈ ਔਰ ਸਿਹਤ ਕ੍ਰਾਂਤੀ ਆ ਗਈ ਉੱਥੇ।
ਸਿਹਤ ਕ੍ਰਾਂਤੀ ਤਾਂ ਇਹੋ ਜਿਹੀ ਆਈ ਆ ਕਿ ਇੱਥੇ ਕਿਸੇ ਬੰਦੇ ਨੂੰ ਦਿੱਕਤ ਹੋ ਜੇ ਤਾਂ ਲੁਧਿਆਣੇ ਤੋਂ ਉਰਾਂ ਤੇ ਚੰਡੀਗੜ੍ਹ ਤੋਂ ਉਰਾਂ ਇੱਥੇ ਕੋਈ ਇਲਾਜ ਹੀ ਨਹੀਂ ਹੈ। ਇਹਨਾਂ ਦੀ ਜਿਹੜੀ ਸਿਹਤ ਕ੍ਰਾਂਤੀ ਸੀਗੀ, ਪਿੰਡਾਂ ਦੀਆਂ ਡਿਸਪੈਂਸਰੀਆਂ, ਪਿੰਡਾਂ ਦੇ ਜਿਹੜੇ 2-2 3-3 ਬੈੱਡ ਦੇ ਹਸਪੀਟਲ ਸੀ, ਉਹ ਖਤਮ ਕਰਕੇ ਮੁਹੱਲਾ ਕਲੀਨਿਕ ਖੋਲ੍ਹਤੇ, ਤੇ ਮੁਹੱਲਾ ਕਲੀਨਿਕਾਂ 'ਚ ਬਹੁਤ ਸਾਰੀਆਂ ਥਾਵਾਂ ਤੇ ਕੁੱਤੇ ਬੈਠੇ ਹੈਗੇ ਆ, ਬੰਦ ਪਏ ਹੋ ਗਏ ਆ। ਇਹ ਇਹਨਾਂ ਦੀ ਸਿਹਤ ਦੀ ਜਿਹੜੀ ਹੈਗੀ ਆ ਕ੍ਰਾਂਤੀ ਆ, ਇਹਨਾਂ ਨੇ ਲਿਆਂਦੀ ਆ। ਇਹ ਜਿੱਥੇ ਜਿੱਥੇ ਗੁਰਦਿੱਤ ਸਿੰਘ ਸੇਖੋਂ, ਮਤਲਬ ਜਦੋਂ MLA ਨਹੀਂ ਬਣਿਆ ਸੀ, ਜਿਹੜੀਆਂ ਜਿਹੜੀਆਂ ਜਗ੍ਹਾ ਤੇ ਵੜਿਆ, ਉੱਥੋਂ ਉੱਥੋਂ ਇਹਨੂੰ ਪਤਾ ਵੀ ਕਿੱਥੋਂ ਕਿੱਥੋਂ ਕੌਣ ਕੌਣ ਹਿੱਸੇ ਪੱਤੀਆਂ ਖਾਂਦਾ ਸੀ, ਉਹ ਹਿੱਸੇ ਪੱਤੀਆਂ ਇਹ ਤੇ ਇਹਦੇ ਪਰਿਵਾਰਕ ਮੈਂਬਰ ਲੈ ਰਹੇ ਹੈਗੇ ਆ। ਗੁਰਦਿੱਤ ਸੇਖੋਂ ਅੱਜ ਫਰੀਦਕੋਟ ਦੇ ਮੰਨੇ ਪਰਮੰਨੇ ਕਰਪਟ ਤੇ ਭ੍ਰਿਸ਼ਟ ਲੀਡਰਾਂ ਦੇ ਵਿੱਚੋਂ ਇੱਕ ਆ। ਨਸ਼ਾ ਵੇਚਣ ਵਾਲਿਆਂ ਦੇ ਕੰਮ ਇਹਦੀ ਰਹਿਨਮਾਈ ਹੇਠ ਹੁੰਦਾ, ਸੱਟੇ ਇਹਦੀ ਰਹਿਨਮਾਈ ਹੇਠ ਲੱਗਦੇ ਆ, ਜੋ ਕਿਸੇ ਦੇ ਠੇਕੇ ਧੰਦੇ ਇਸ ਫਰੀਦਕੋਟ ਚੱਲਦੇ ਆ, ਸਾਰੇ ਸੇਖੋਂ ਤੇ ਇਹਦੇ ਪਰਿਵਾਰ ਦੀ ਰਹਿਨਮਾਈ ਹੇਠ ਜਿਹੜੇ ਹੈਗੇ ਆ ਚੱਲ ਰਹੇ ਆ, ਇਸ ਅਖੌਤੀ ਪਖੰਡੀ ਤੇ ਇਮਾਨਦਾਰ ਬੰਦੇ ਦੀ ਰਹਿਨਮਾਈ ਹੇਠ।
ਤੁਸੀਂ ਜਿਵੇਂ ਬਾਸਮਤੀ ਦੀ ਗੱਲ ਕਰੀ ਹੈ ਕਿ ਜਦੋਂ ਬਾਸਮਤੀ ਦੀ ਪੰਜਾਬ ਦੇ ਵਿੱਚ ਜਿਹੜਾ ਰਕਬਾ ਵਧਿਆ ਤਾਂ ਉਦੋਂ ਪੰਜਾਬ ਸਰਕਾਰ ਇਹ ਕਹਿਣ ਲੱਗੀ ਸੀ ਕਿ ਭਾਈ ਅਸੀਂ ਪਾਣੀ ਦੇ ਸੰਕਟ ਨੂੰ ਹੱਲ ਕਰ ਰਹੇ ਹਾਂ, ਪਰ ਅੱਜ ਜਦੋਂ ਬਾਸਮਤੀ ਦੀ ਖਰੀਦ ਨੂੰ ਲੈ ਕੇ ਕੇਂਦਰ ਸਰਕਾਰ ਦਾ ਐਲਾਨ, ਜਿਹੜਾ ਕੇਂਦਰ ਸਰਕਾਰ ਦਾ ਬਿਆਨ ਹੋਇਆ, ਉਸ ਤੇ ਪੰਜਾਬ ਸਰਕਾਰ ਦੀ ਚੁੱਪੀ ਹੈ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਭਗਵੰਤ ਮਾਨ ਦੀ ਸਰਕਾਰ ਇਹ ਕਹਿੰਦੀ ਰਹੀ ਕਿ ਪੰਜਾਬ 'ਚ ਪਾਣੀ ਦਾ ਸੰਕਟ ਅਸੀਂ ਹੱਲ ਕਰਨਾ, ਅਸੀਂ ਖੇਤੀ ਨੀਤੀ ਲੈ ਕੇ ਆਉਣੀ ਆ। ਸਭ ਤੋਂ ਪਹਿਲਾਂ ਕਿਰਤੀ ਕਿਸਾਨ ਯੂਨੀਅਨ ਨੂੰ ਡਾਕਟਰ ਸੁਖਪਾਲ ਸਿੰਘ ਨੇ ਬੁਲਾਇਆ, ਜਿਹੜੇ ਚੇਅਰਮੈਨ ਬਣਾਏ ਇਹਨਾਂ ਨੇ ਪੰਜਾਬ ਰਾਜ ਖੇਤੀ ਕਾਮੇ ਕਮਿਸ਼ਨ ਦੇ। ਅਸੀਂ 19 ਪੇਜ ਦਾ ਲਿਖਤੀ ਦਸਤਾਵੇਜ਼ ਦੇ ਕੇ ਆਏ ਕਿ ਪੰਜਾਬ 'ਚ ਖੇਤੀ ਨੀਤੀ ਕਿੱਦਾਂ ਦੀ ਹੋ ਸਕਦੀ ਆ, ਪੰਜਾਬ ਦਾ ਹਵਾ, ਪਾਣੀ, ਮਿੱਟੀ ਕਿਵੇਂ ਬਚ ਸਕਦਾ ਹੈਗਾ। ਪਰ ਇਹਨਾਂ ਨੇ ਜਿਹੜੇ ਕਿਸਾਨ ਆਪਣੇ ਪੱਧਰ ਤੇ ਉਪਰਾਲੇ ਕਰ ਰਹੇ ਆ, ਖੇਤੀ ਨੀਤੀ ਬਣਾਉਣੀ ਤਾਂ ਦੂਰ ਦੀ ਗੱਲ ਹੈਗੀ ਆ, ਉਹ 2.5 ਸਾਲ ਹੋ ਗਏ ਆ।
ਜਿਹੜੇ ਆਪਣੇ ਪੱਧਰ ਤੇ ਉਪਰਾਲੇ ਕਰ ਰਹੇ ਹੈਗੇ ਆ, ਉਹਨਾਂ ਦਾ ਹਸ਼ਰ ਤੁਸੀਂ ਦੇਖੋ, ਟਾਰਾਂ ਇਹ ਮਾਰਦੇ ਆ। ਪਿਛਲੇ ਦਿਨੀ ਪੰਜਾਬ ਦੇ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਨੇ ਇਹ ਕਿਹਾ ਕਿ ਪੰਜਾਬ ਹੇਠ ਬਾਸਮਤੀ ਹੇਠ ਰਕਬਾ ਬਹੁਤ ਵੱਧ ਗਿਆ। ਬਾਸਮਤੀ ਕਣਕ ਝੋਨੇ ਤੋਂ ਬਾਅਦ ਪੰਜਾਬ ਦੀਆਂ ਉਹਨਾਂ ਇੱਕ ਦੋ ਫਸਲਾਂ ਚ ਆਉਂਦੀ ਜਿੰਨੇ ਹੇਠ ਕਣਕ ਝੋਨੇ ਤੋਂ ਬਾਅਦ ਸਭ ਤੋਂ ਵੱਧ ਰਕਬਾ, ਤੇ ਇੱਕੋ ਇੱਕ ਉਹ ਫਸਲ ਆ ਜਿੰਦਾ ਕੋਈ MSP ਨਹੀਂ ਹੈ। ਜਿਵੇਂ ਸਰਕਾਰ 22-23 ਫਸਲਾਂ ਦਾ MSP ਐਲਾਨਦੀ ਆ, ਖਰੀਦਦੀ ਦੋ ਤਿੰਨ ਆ, ਇਸ ਤਰ੍ਹਾਂ ਵੀ ਇਹਦਾ ਬਾਸਮਤੀ ਦਾ ਤਾਂ MSP ਐਲਾਨਦੀ ਵੀ ਨਹੀਂ ਗੀ। ਪੰਜਾਬ ਦੀ ਕਿਸਾਨੀ ਬਾਸਮਤੀ ਬੀਜ ਕੇ ਇੱਕ ਤਰ੍ਹਾਂ ਦਾ ਜੂਆ ਖੇਡਦੀ ਆ, ਦਾਅ ਲੱਗ ਵੀ ਸਕਦਾ ਤੇ ਦਾਅ ਉਲਟਾ ਵੀ ਜਿਹੜਾ ਹੈਗਾ ਪੈ ਸਕਦਾ। ਤੇ ਪਿਛਲੇ ਸਾਲ ਜਦੋਂ ਬਾਸਮਤੀ ਥੋੜੇ ਠੀਕ ਰੇਟ ਤੇ ਵਿਕੀ ਆ ਜਾਂ ਪਾਣੀ ਦਾ ਸੰਕਟ ਆ, ਪੰਜਾਬ ਦੀ ਕਿਸਾਨੀ ਚਾਹੁੰਦੀ ਆ ਕਿ ਪਾਣੀ ਦਾ ਸੰਕਟ ਦਾ ਹੱਲ ਹੋਵੇ। ਅੱਜ ਪੰਜਾਬ ਹੇਠ ਪਿਛਲੇ ਸਾਲਾਂ ਦੇ ਨਾਲੋਂ ਕਿਤੇ ਵੱਧ ਬਾਸਮਤੀ ਦੀ ਖੇਤੀ, ਮਾਝੇ ਦੇ ਬਹੁਤ ਵੱਡੇ ਹਿੱਸੇ 'ਚ, ਫਾਜ਼ਿਲਕਾ 'ਚ, ਮਾਲਵੇ 'ਚ, ਦੁਆਬੇ 'ਚ ਬਾਸਮਤੀ ਹੇਠ ਰਕਬਾ ਵੱਡੀ ਪੱਧਰ ਤੇ ਜਿਹੜਾ ਹੈਗਾ ਵਧਿਆ, ਕਿਉਂਕਿ ਦੂਜੇ ਝੋਨੇ ਨਾਲੋਂ ਇਹਦੀ ਬਿਜਾਈ 20 ਦਿਨ ਤੋਂ ਮਹੀਨਾ ਪਿੱਛੋਂ ਹੁੰਦੀ ਆ, ਪਾਣੀ ਦੀ ਖਪਤ ਜਿਹੜੀ ਹੈਗੀ ਆ ਘੱਟ ਹੁੰਦੀ ਆ। ਪਰ ਇਸੇ ਸਮੇਂ ਕੇਂਦਰ ਸਰਕਾਰ ਨੇ ਕੀ ਕੀਤਾ ਕਿ ਜਿਹੜੀ ਸਾਡੀ ਬਾਸਮਤੀ ਪ੍ਰਾਈਵੇਟ ਪਲੇਅਰ ਖਰੀਦਦੇ ਸੀਗੇ ਤੇ ਉਹ ਵੱਡੀ ਪੱਧਰ ਤੇ ਇੰਟਰਨੈਸ਼ਨਲ ਮਾਰਕੀਟ ਜਾ ਕੇ ਵਿਕਦੀ ਸੀਗੀ, ਕੇਂਦਰ ਸਰਕਾਰ ਨੇ ਸ਼ਰਤ ਲਾਤੀ ਕਿ $950 ਪਰ ਟਨ ਤੋਂ ਘੱਟ ਜਿਹੜੀ ਇਹਦੀ ਐਕਸਪੋਰਟ ਬਾਹਰ ਨਹੀਂ ਕੀਤੀ ਜਾ ਸਕਦੀ, ਜਦ ਕਿ ਇੰਟਰਨੈਸ਼ਨਲ ਮਾਰਕੀਟ 'ਚ ਇਹਦੀ ਪ੍ਰਾਈਸ 7 ਤੋਂ $750 ਤੱਕ ਆ। ਇਹਦਾ ਮਤਲਬ ਆ ਕਿ ਕਿਸਾਨਾਂ ਦੀ ਜਿਹੜੀ ਆਉਣ ਵਾਲੀ ਬਾਸਮਤੀ ਦੀ ਫਸਲ ਆ, ਉਹਦਾ ਰੇਟ ਹੁਣ ਤੋਂ ਹੀ ਇਹਨਾਂ ਨੇ ਡਾਊਨ ਕਰਤਾ। ਕੇਂਦਰ ਸਰਕਾਰ ਦੀ ਕਰਤੂਤ ਦੇਖੋ, ਉਹ ਕਹਿੰਦੇ ਨਾ ਅਸੀਂ MSP ਦਾ ਰੇਟ, MSP ਦਾ ਮਤਲਬ ਬਾਸਮਤੀ ਦਾ MSP ਤੈਅ ਕਰਨਾ, ਨਾ ਅਸੀਂ ਖਰੀਦਣੀ ਤੇ ਨਾ ਹੀ ਪੰਜਾਬ ਦੇ ਕਿਸਾਨਾਂ ਦੀ ਚੰਗੇ ਭਾਅ ਤੇ ਵਿਕਣ ਦੇਣੀ। ਵੀ ਜੇ ਤੁਸੀਂ ਆਪ ਨਹੀਂ ਖਰੀਦਣੀ ਗੀ, ਫਿਰ ਜੇ ਪ੍ਰਾਈਵੇਟ ਪਲੇਅਰ ਖਰੀਦ ਕੇ ਬਾਹਰ ਭੇਜਦਾ ਹੈਗਾ, ਉਹਦੇ ਤੇ ਇਸ ਤਰ੍ਹਾਂ ਦੀਆਂ ਸ਼ਰਤਾਂ ਕਿਉਂ ਲਾ ਰਹੇ ਹੋ? ਜਿਸ ਕੀਮਤ ਤੇ ਬਾਸਮਤੀ ਇੰਟਰਨੈਸ਼ਨਲ ਮਾਰਕੀਟ 'ਚ ਵਿਕਣੀ ਨਹੀਂ ਗੀ, ਉਸ ਤੇ ਤੁਸੀਂ $200 ਹੋਰ ਵੱਧ ਦੀ ਸ਼ਰਤ ਲਾ ਰਹੇ ਹੈਗੇ ਹੋ। ਇਹਦਾ ਮਤਲਬ ਆ ਕਿ ਕੇਂਦਰ ਪੰਜਾਬ ਦੇ ਚਾਹੁੰਦਾ ਹੈਗਾ ਕਿ ਕਿਸਾਨ ਮੁੜ ਕੇ ਫਿਰ ਉਸ ਝੋਨੇ ਵਾਲੇ ਪਾਸੇ ਜਾਣ ਜਿਹੜਾ ਵੱਧ ਪਾਣੀ ਖਪਤ ਕਰਨਾ ਚਾਹੁੰਦਾ। ਜਿਹੜੇ ਅੱਜ ਪੰਜਾਬ ਦੀ ਕਿਸਾਨੀ ਨੂੰ ਲੱਖ ਲੱਖ ਗਾਲ ਕੱਢਦੇ ਆ ਕਿ ਇਹਨੇ ਪੰਜਾਬ ਦਾ ਪਾਣੀ ਖਤਮ ਕਰਤਾ, ਧਰਤੀ ਹੇਠ ਕੱਢ ਰਹੇ ਆ, ਪੰਜਾਬ ਦੀ ਕਿਸਾਨੀ ਨੇ ਜਿਹੜੀ 10 ਲੱਖਾਂ ਏਕੜ ਜਿਹੜੀ ਇੱਥੇ ਬਾਸਮਤੀ ਦੀ ਖੇਤੀ ਕੀਤੀ ਆ, ਅੱਜ ਕੇਂਦਰ ਸਰਕਾਰ ਨੇ ਉਹਦੇ ਰੇਟ ਅਸਮਾਨ ਤੋਂ ਜ਼ਮੀਨ ਤੇ ਡੇਗਣ ਦੀ ਕੋਸ਼ਿਸ਼ ਕੀਤੀ ਆ ਇਸ ਤਰ੍ਹਾਂ ਦੀਆਂ ਸ਼ਰਤਾਂ ਲਾ ਕੇ। ਉਹ ਕਿਸਾਨਾਂ ਨੂੰ ਗਾਲਾਂ ਕੱਢਣ ਵਾਲੇ ਅੱਜ ਕੇਂਦਰ ਸਰਕਾਰ ਨੂੰ ਗਾਲਾਂ ਕਿਉਂ ਨਹੀਂ ਕੱਢ ਰਹੇਗੇ? ਕਿਸਾਨਾਂ ਦਾ ਪੁੱਤ ਕਹਾਉਣ ਵਾਲਾ ਭਗਵੰਤ ਮਾਨ ਅੱਜ ਇਸ ਗੱਲ ਤੇ ਕਿਉਂ ਨਹੀਂ ਬੋਲ ਰਿਹਾ ਗਾ ਕਿ ਬਾਸਮਤੀ ਬੀਜਣ ਵਾਲੇ ਕਿਸਾਨਾਂ ਦੀ ਜਿਹੜੀ ਫਸਲ ਕੌਡੀਆਂ ਦੇ ਭਾਅ ਵਿਕਣ ਦੇ ਹਾਲਾਤ ਤੁਸੀਂ ਕਿਉਂ ਬਣਾਏ ਹੋਏ ਹੈਗੇ ਆ? ਪੰਜਾਬ ਦੇ ਪਹਿਲਾਂ ਹੀ ਸ਼ੈਲਰਾਂ 'ਚੋਂ ਝੋਨਾ ਜਿਹੜਾ ਵੱਡੀ ਪੱਧਰ ਤੇ ਚੱਕਿਆ ਨਹੀਂ ਗਿਆ, ਉਸੇ ਤਰ੍ਹਾਂ ਪਿਆ ਹੈਗਾ, ਚੌਲ ਚੱਕੇ ਨਹੀਂ ਗਏ। ਉਹਦਾ ਕਾਰਨ ਇਹ ਤੁਸੀਂ ਦੇਖੋ ਕਿ ਸਰਕਾਰ ਆਪਣੀ ਖੇਤੀ ਨੀਤੀ ਬਣਾਉਂਦੀ ਨਹੀਂ, ਕੇਂਦਰ ਦੇ ਇਸ਼ਾਰੇ ਤੇ ਚੱਲਦੀ ਆ, ਤੇ ਕੇਂਦਰ ਜਦੋਂ ਪੰਜਾਬ ਦੇ ਨਾਲ ਧੱਕਾ ਕਰਦਾ ਉਦੋਂ ਇਹ ਜਿਹੜੇ ਹੈਗੇ ਆ ਉਹ ਕੁਸਕਦੇ ਨਹੀਂਗੇ। ਜੇ ਇਹਨਾਂ ਨੇ ਪੰਜਾਬ ਦੇ ਪਾਣੀ ਨੂੰ ਬਚਾਉਣਾ, ਬਾਸਮਤੀ ਤੇ ਹੋਰ ਜਿਹੜੀਆਂ ਘੱਟ ਪਾਣੀ ਨਾਲ ਪਲਦੀਆਂ ਫਸਲਾਂ ਨੇ ਉਹਦੀ MSP ਦੀ ਖਰੀਦ ਦੀ ਗਰੰਟੀ ਪੰਜਾਬ ਸਰਕਾਰ ਖੁਦ ਕਰੇ। ਜੇ ਕੇਂਦਰ ਸਰਕਾਰ ਇਹਦੇ ਵਾਸਤੇ ਕੈਸ਼ ਕ੍ਰੈਡਿਟ ਲਿਮਟ ਜਿਹੜੀ ਜਾਰੀ ਕਰਦੀ ਆ ਉਹ ਨਹੀਂ ਦਿੰਦੀ ਗੀ, ਤਾਂ ਖੁਦ ਖਰੀਦ ਕਰੇ, ਕਿਉਂਕਿ ਖੇਤੀਬਾੜੀ ਜਿਹੜੀ ਆ ਉਹ ਰਾਜਾਂ ਦਾ ਅਧਿਕਾਰ ਖੇਤਰ ਆ। ਕੇਰਲਾ ਦੀ ਸਰਕਾਰ ਨੇ ਜੇ ਫਲਾਂ ਤੇ ਸਬਜ਼ੀਆਂ ਦੀ MSP ਤੈਅ ਕੀਤੀ ਆ ਤੇ ਕੁਝ ਫਸਲਾਂ ਦੀ ਤਾਂ ਪੰਜਾਬ ਸਰਕਾਰ ਤੈਅ ਕਰ ਹੀ ਸਕਦੀ ਹੈਗੀ ਆ। ਪਰ ਇਹ ਪੰਜਾਬ ਸਰਕਾਰ ਸਿਰਫ ਜੇ ਬਾਸਮਤੀ ਦਾ ਰਕਬਾ ਵੱਧ ਗਿਆ ਉਹਦੇ ਤਾਂ ਬਿਆਨ ਦਿੰਦੀ ਆ, ਪਰ ਜਿਨ੍ਹਾਂ ਦਾ ਰਕਬਾ ਵੱਧ ਗਿਆ ਬਾਸਮਤੀ ਹੇਠ ਉਹਨਾਂ ਦੀ ਬਾਸਮਤੀ ਕੌਡੀਆਂ ਦੇ ਭਾਅ ਵਿਕਣ ਦੇ ਹਾਲਾਤ ਕੇਂਦਰ ਸਰਕਾਰ ਨੇ ਬਣਾਤੇ ਆ, ਉਹਦੇ ਤੇ ਪੰਜਾਬ ਸਰਕਾਰ ਚੁੱਪ ਬੈਠੀ ਆ, ਕਿਸਾਨਾਂ ਦਾ ਪੱਖ ਜਿਹੜਾ ਕੇਂਦਰ ਅੱਗੇ ਨਹੀਂ ਉਠਾ ਰਹੀ।
2 ਸਤੰਬਰ ਦਾ ਪ੍ਰੋਗਰਾਮ ਹੈ ਸੰਯੁਕਤ ਕਿਸਾਨ ਮੋਰਚੇ ਦਾ ਵਿਧਾਨ ਸਭਾ ਵੱਲ ਨੂੰ, ਕੀ ਹੈ ਉਹਦੇ ਚ, ਕਾਰਨ ਕੀ ਹੈ, ਕਿਉਂ ਜਾਣਾ ਹੈ? ਸਰਕਾਰ ਤੋਂ ਕਿਹੜੇ ਸਵਾਲ ਹੈ ਜਿਹੜੇ ਕਰਨੇ ਬਾਕੀ ਹੈ, ਵਿਧਾਨ ਸਭਾ ਨੂੰ ਘੇਰਨ ਦਾ ਇਹ ਪ੍ਰੋਗਰਾਮ ਕਿਉਂ ਬਣਾਇਆ ਗਿਆ?
ਦੇਖੋ, ਅਸੀਂ ਪਿਛਲੇ ਦਿਨੀ 17 ਅਗਸਤ ਨੂੰ ਪੰਜਾਬ ਸਰਕਾਰ ਦੇ ਮੰਤਰੀਆਂ ਦੇ ਘਰ ਘੇਰੇ, ਮੰਤਰੀਆਂ ਦੇ ਘਰ ਘੇਰੇ, ਕਿਹਾ ਕਿ ਪੰਜਾਬ ਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਹੱਲ ਕਰੋ। ਪੰਜਾਬ ਦੀ ਅਸੈਂਬਲੀ ਦੇ ਵਿੱਚ ਜਿਹੜਾ ਪੰਜਾਬ ਪੁਨਰਗਠਨ ਐਕਟ ਹੈਗਾ 1966 ਦਾ, ਉਹਦਾ ਸੈਕਸ਼ਨ 78, 79, 80 ਜਿਹਦੇ ਤਹਿਤ ਕੇਂਦਰ ਨੇ ਪੰਜਾਬ ਦੇ ਪਾਣੀਆਂ ਤੇ ਆਪਣਾ ਅਧਿਕਾਰ ਜਮਾ ਲਿਆ। ਪਾਣੀ ਕਿਉਂਕਿ ਸੂਬਿਆਂ ਦਾ ਅਧਿਕਾਰ ਖੇਤਰ ਆ, ਜੇ ਪੰਜਾਬ ਸਰਕਾਰ ਅਸੈਂਬਲੀ ਦੇ ਵਿੱਚ 78, 79, 80 ਸੈਕਸ਼ਨ ਨੂੰ ਰੱਦ ਕਰਨ ਦਾ ਕਾਨੂੰਨ ਲੈ ਕੇ ਆਵੇ, ਤਾਂ ਇਸ ਬਿੱਲ ਲੈ ਕੇ ਆਵੇ, ਕਾਨੂੰਨ ਬਣਵਾਵੇ, ਤਾਂ ਪੰਜਾਬ ਦੇ ਪਾਣੀਆਂ ਉੱਪਰ ਕੇਂਦਰ ਦਾ ਅਧਿਕਾਰ ਖਤਮ ਕੀਤਾ ਜਾ ਸਕਦਾ। ਇਹ ਇੱਕ ਕਾਨੂੰਨੀ ਤੇ ਸੰਵਿਧਾਨਕ ਪਹਿਲੂ ਬਚਿਆ ਹੋਇਆ, ਇਹ ਪੰਜਾਬ ਦੀ ਅਸੈਂਬਲੀ 'ਚ ਕੀਤਾ ਜਾ ਸਕਦਾ ਹੈਗਾ, ਪਰ ਇਸ ਪਾਸੇ ਪੰਜਾਬ ਸਰਕਾਰ ਤੁਰ ਨਹੀਂ ਰਹੀਗੀ। ਪਹਿਲੀ ਸਾਡੀ ਮੰਗ ਇਹ ਆ ਕਿ ਪੰਜਾਬ ਦੀ ਵਿਧਾਨ ਸਭਾ 'ਚ ਪੰਜਾਬ ਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਹੱਲ ਕਰਨ ਦੇ ਲਈ ਪੰਜਾਬ ਪੁਨਰਗਠਨ ਐਕਟ ਦੀ ਧਾਰਾ 78, 79, 80 ਜਿਹਦੇ ਤਹਿਤ ਕੇਂਦਰ ਨੇ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਿਆ, ਉਹ ਰੱਦ ਕਰਕੇ ਪੰਜਾਬ ਦੇ ਪਾਣੀਆਂ ਦੀ ਮਾਲਕੀ ਪੰਜਾਬ ਨੂੰ ਮਿਲੇ। ਪਹਿਲਾ ਕੰਮ ਵਿਧਾਨ ਸਭਾ 'ਚ ਪੰਜਾਬ ਸਰਕਾਰ ਇਹ ਕਰੇ। ਇਸ ਕਰਕੇ 2 ਸਤੰਬਰ ਨੂੰ ਅਸੀਂ ਜਿਹੜਾ ਮਾਰਚ ਹੈਗਾ ਉਹ ਕਰ ਰਹੇ ਹਾਂ। ਦੂਸਰੀ ਮੰਗ ਕਿ ਜਿਹੜਾ ਭਾਰਤ ਪਾਕਿਸਤਾਨ ਵਪਾਰ ਆ ਉਹ ਹੁਸੈਨੀ ਵਾਲਾ ਤੇ ਵਾਹਗਾ ਬਾਰਡਰ ਰਾਹੀਂ ਜਿਹੜਾ ਖੁੱਲ੍ਹਣਾ ਚਾਹੀਦਾ, ਪੂਰਾ ਮਿਡਲ ਈਸਟ ਤੇ ਯੂਰਪ ਰਾਹੀਂ ਵਪਾਰ ਹੋ ਸਕਦਾ। ਪੰਜਾਬ ਦੀ ਕਿਸਾਨੀ ਨੂੰ, ਪੰਜਾਬ ਦੇ ਮਜ਼ਦੂਰਾਂ ਨੂੰ, ਪੰਜਾਬ ਦੇ ਟਰਾਂਸਪੋਰਟਰ ਨੂੰ, ਪੰਜਾਬ ਦੇ ਛੋਟੇ ਦਰਮਿਆਨੇ ਵਪਾਰੀ ਨੂੰ ਇਹਦੇ ਨਾਲ ਹੁਲਾਰਾ ਜਿਹੜਾ ਮਿਲ ਸਕਦਾ। ਜੇ ਗੁਜਰਾਤ ਸਮੁੰਦਰ ਦੇ ਰਸਤੇ ਜਿਹੜੀ ਇੰਡੀਆ ਦਾ ਜਿੰਨਾ ਵੀ ਐਗਰੀਕਲਚਰ ਦਾ ਐਕਸਪੋਰਟ ਹੁੰਦਾ ਉਹਦਾ ਅੱਧ ਤੋਂ ਵੱਧ ਜਿਹੜਾ ਹੈਗਾ ਉਹ ਇਕੱਲਾ ਗੁਜਰਾਤ ਕਰ ਰਿਹਾ, ਕਿਉਂਕਿ ਉਹ ਬੰਦਰਗਾਹ ਤੇ ਬੈਠਾ ਹੈਗਾ। ਜੇ ਅਸੀਂ ਪੰਜਾਬ ਬੰਦਰਗਾਹ ਦੇ ਨੇੜੇ ਨਹੀਂ ਹੈਗਾਗਾ ਤੇ ਇਹਦੇ ਸੁੱਕੇ ਰਸਤੇ ਬੰਦ ਕਿਉਂ ਕੀਤੇ ਹੋਏ ਆ?
ਸਾਡਾ ਫਿਰੋਜ਼ਪੁਰ, ਸਾਡਾ ਜਿਹੜਾ ਅੰਮ੍ਰਿਤਸਰ ਆ, ਇਹ ਵੀ ਮੁੰਬਈ ਵਾਂਗੂ ਜਿਹੜੇ ਹੈਗੇ ਵਪਾਰਕ ਸ਼ਹਿਰ ਬਣ ਸਕਦੇ ਆ। ਜੇ ਇਹ ਵਪਾਰ ਖੁੱਲੇ ਤਾਂ ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲੂਗਾ। ਇਸ ਕਰਕੇ ਵਾਹਗਾ ਤੇ ਹੁਸੈਨੀ ਵਾਲਾ ਵਪਾਰ ਜਿਹੜਾ ਖੋਲ੍ਹਿਆ ਜਾਵੇ, ਇਹਦੇ ਵਾਸਤੇ ਪੰਜਾਬ ਸਰਕਾਰ ਕੇਂਦਰ ਦੇ ਨਾਲ ਦੋ ਹੱਥ ਕਰੇ। ਦੂਸਰੀ ਮੰਗ ਸਾਡੀ ਇਹ ਆ। ਤੀਸਰਾ ਕਿ ਕਿਸਾਨਾਂ ਮਜ਼ਦੂਰਾਂ ਦੇ ਕਰਜ਼ਿਆਂ ਤੇ ਜਿਹੜੀ ਲੀਕ ਹੈਗੀ ਆ ਉਹ ਮਾਰੀ ਜਾਵੇ, ਕਿਉਂਕਿ ਅੱਜ ਜਿਹੜੀ ਪੰਜਾਬ ਦੇ ਵਿੱਚ ਜੇ ਇਸ ਮੁਲਕ 'ਚ ਵੀ ਕਾਰਪੋਰੇਟ ਘਰਾਣਿਆਂ ਦੇ ਕਰਜ਼ੇ ਮਾਫ ਕੀਤੇ ਜਾਂਦੇ ਹੈਗੇ ਆ, ਤੇ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਕਿਉਂ ਨਹੀਂ ਮਾਫ ਹੋਣੇ ਚਾਹੀਦੇ, ਜਿਹੜੇ ਇਸ ਮੁਲਕ 'ਚ ਸਾਰਾ ਕੁਝ ਪੈਦਾ ਕਰਦੇ ਨੇ?
ਇੱਕ ਚੀਜ਼ ਹੋਰ ਦੱਸਿਓ, ਸਬਸਿਡੀ ਦੇ ਨਾਂ ਦੇ ਉੱਪਰ ਵੱਡੇ ਵੱਡੇ ਖੇਤੀ ਦੇ ਸੰਦ ਕਿਸਾਨਾਂ ਦੇ ਖੇਤਾਂ ਤੱਕ ਪਹੁੰਚਾਏ ਜਾ ਰਹੇ ਆ। ਇੱਕ ਪਾਸੇ ਸਰਕਾਰ ਇਹ ਕਹਿ ਰਹੀ ਆ ਕਿ ਅਸੀਂ ਕਿਸਾਨਾਂ ਨੂੰ ਜਿਹੜਾ ਕਿ ਵੱਡੇ ਸੰਦ ਲੈਣ ਦੇ ਵਿੱਚ ਸਹਾਈ ਆ, ਪਰ ਦੂਸਰੇ ਪਾਸੇ ਇਹ ਵੀ ਕਿਹਾ ਜਾ ਰਿਹਾ ਕਿ ਜਾਣਬੁੱਝ ਕੇ ਕਿਸਾਨਾਂ ਦੇ ਸਿਰ ਕਰਜ਼ੇ ਨੂੰ ਮੜਿਆ ਜਾ ਰਿਹਾ, ਸ਼ਾਇਦ ਉਹ ਐਡੇ ਵੱਡੇ ਖੇਤੀ ਸੰਦਾਂ ਦੀ ਕਿਸਾਨਾਂ ਨੂੰ ਜ਼ਰੂਰਤ ਵੀ ਨਹੀਂ ਆ। ਇਸ ਮਸਲੇ ਨੂੰ ਕਿਵੇਂ ਦੇਖਦੇ ਹੋ?
ਦੇਖੋ, ਪੰਜਾਬ ਦੇ ਵਿੱਚ 75% ਜਿਹੜੀ ਕਿਸਾਨੀ ਆ 5 ਏਕੜ ਤੋਂ ਘੱਟ ਵਾਲੀ ਆ, ਤੇ ਇੱਥੇ ਪਹਿਲਾਂ ਖੇਤੀ ਮਸ਼ੀਨਰੀ ਉਹ ਆਈ ਆ ਜਿਹੜੀ ਵੱਡੇ ਟੱਕਾਂ ਵਾਸਤੇ ਆ। ਚਾਹੀਦਾ ਤਾਂ ਇਹ ਸੀਗਾ ਕਿ ਜਿਵੇਂ ਘਾਹ ਕੱਟਣ ਵਾਲੀਆਂ ਮਸ਼ੀਨਾਂ ਨੇ, 2-2 2.5-2.5 ਏਕੜ ਵਾਲੇ ਕਿਸਾਨ ਨੂੰ ਉੱਦਾਂ ਦੇ ਟਰੈਕਟਰ ਲਿਆ ਕੇ ਦਿੱਤੇ ਜਾਂਦੇ, ਜਿਹੜੇ ਕਿ ਹੱਥੀਂ ਜਿਹੜੇ ਸੀ ਚੱਲ ਸਕਦੇ। ਉਹ 2-2.5 ਕਿੱਲੇ ਵਾਲੇ ਕਿਸਾਨ ਨੂੰ ਵੀ ਤੁਸੀਂ 8-8 10-10 ਲੱਖ ਵਾਲਾ ਟਰੈਕਟਰ ਦਿੱਤਾ, ਉਹਨੂੰ ਤਾਂ ਤੁਸੀਂ ਕਰਜ਼ੇ ਦੇ ਵਿੱਚ ਉਲਝਾਤਾ। ਜਿਵੇਂ ਇਹ ਕਹਿੰਦੇ ਸੀ ਕਿ ਵੀ ਕਿਸਾਨਾਂ ਨੂੰ ਲੋਹਾ ਹੀ ਲੈ ਕੇ ਬਹਿ ਗਿਆ, ਕਬਾੜ ਹੀ ਉਹਨਾਂ ਦੇ ਘਰੇ ਇਕੱਠਾ ਹੋਈ ਜਾਂਦਾ, ਨਵੀਂ ਤੋਂ ਨਵੀਂ ਮਸ਼ੀਨਰੀ ਆ ਰਹੀ ਹੈਗੀ ਆ। ਖੇਤੀ ਇਦਾਂ ਦੀ ਆ ਕਿ ਉਹਨਾਂ ਨੂੰ ਮਜਬੂਰੀ ਵਸ ਮਸ਼ੀਨਰੀ ਖਰੀਦਣੀ ਪੈਂਦੀ ਆ। ਪਿੰਡਾਂ ਦੇ ਵਿੱਚ ਜਿਹੜੀਆਂ ਕੋਆਪਰੇਟਿਵ ਸੁਸਾਇਟੀਆਂ ਨੇ, ਉੱਥੇ ਪੂਰੀ ਖੇਤੀ ਮਸ਼ੀਨਰੀ ਨਹੀਂ। ਅਸੀਂ ਚਾਹੁੰਦੇ ਕਿ ਪਿੰਡਾਂ 'ਚ ਖੇਤੀ ਸੰਦ ਕੇਂਦਰ ਖੋਲ੍ਹੇ ਜਾਣ, ਛੋਟੇ ਤੇ ਦਰਮਿਆਨੇ ਕਿਸਾਨ ਨੂੰ ਬਿਨਾਂ ਕਿਰਾਇਆ ਉੱਥੋਂ ਖੇਤੀ ਸੰਦ ਜਿਹੜੇ ਮਿਲਣ। ਪਰ ਸਰਕਾਰ ਕੀ ਕਰ ਰਹੀ ਆ? ਸਰਕਾਰ ਨੇ ਕਿਹਾ ਕਿ ਅਸੀਂ ਜਿਹੜੇ ਵੱਡੇ ਬੇਲਰ ਨੇ, ਸੁਪਰ ਸੀਡਰ ਆ ਜਾਂ ਹੋਰ ਵੱਡੀ ਮਸ਼ੀਨਰੀ ਕਿਸੇ ਨੇ ਲੈਣੀ ਆ, ਅਸੀਂ ਕਿਸਾਨਾਂ ਨੂੰ ਸਬਸਿਡੀ ਦਿਆਂਗੇ, ਕਿਸਾਨ ਜਿਹੜੇ ਹੈਗੇ ਆ ਉਹ ਫਾਰਮ ਭਰਨ। ਬਹੁਤ ਸਾਰੇ ਕਿਸਾਨਾਂ ਨੇ ਜਿਹੜੇ ਹੈਗੇ ਆ ਉਹ ਫਾਰਮ ਭਰਤੇ। ਕੁਛ ਕੁ ਇਹ ਕਿਹਾ ਕਿ 80% ਤੱਕ ਸਬਸਿਡੀ ਦੀ ਜਿਹੜੀ ਹੈਗੀ ਆ ਪ੍ਰੋਵੀਜ਼ਨ ਰੱਖੀ ਹੈਗੀ ਆ। ਜਦੋਂ ਕਿਸਾਨਾਂ ਨੇ ਫਾਰਮ ਭਰੇ, ਸ਼ਰਤਾਂ ਕੀ ਆਈਆਂ? ਇੱਕ ਤਾਂ ਕਿ ਕਿਸਾਨ ਦਾ 15 ਲੱਖ ਦਾ ਜਿਹੜਾ ਲੈਣ ਦੇਣ ਹੋਵੇ, ਉਹ ਇਨਕਮ ਟੈਕਸ ਦੀ ਰਿਟਰਨ ਜਿਹੜੀ ਹੈਗੀ ਆ ਭਰਦਾ ਹੋਵੇ। ਪਹਿਲੀ ਗੱਲ, ਪੰਜਾਬ ਦੀ 75% ਕਿਸਾਨੀ ਦਾ 15 ਲੱਖ ਦਾ ਲੈਣ ਦੇਣ ਕਿੱਥੇ ਹੈਗਾ? ਫਿਰ ਉਹ ਇਨਕਮ ਟੈਕਸ, ਕਿਉਂਕਿ ਜਿਹੜੀ ਖੇਤੀ ਆ ਇਨਕਮ ਟੈਕਸ ਤੋਂ ਉਹਨੂੰ ਛੋਟ ਆ। ਜਿੰਦੇ ਆਪਣੀ ਇਨਕਮ ਜੇ ਫਾਰਮ ਰਾਹੀਂ ਦਿਖਾਉਣੀ ਉਹ ਤੇ ਇਨਕਮ ਟੈਕਸ ਲੱਗਦਾ ਹੀ ਨਹੀਂ। ਇਹਦਾ ਮਤਲਬ ਉਹਨਾਂ ਛੋਟੇ ਦਰਮਿਆਨੇ ਕਿਸਾਨਾਂ ਨੂੰ ਖੇਤੀ ਸੰਦ ਦੇਣੇ ਹੀ ਨਹੀਂ ਹੈਗੇਗੇ। ਉਹ ਤਾਂ ਕਮਰਸ਼ੀਅਲ ਉਹਨਾਂ ਨੇ ਬਣਾਤਾ ਖੇਤੀ ਲਈ, ਤਾਂ ਦੇਣੇ ਹੀ ਨਹੀਂਗੇ। ਫਿਰ ਉਸ ਤੋਂ ਅਗਲੀ ਗੱਲ ਹੈ ਕਿ ਤੁਸੀਂ 24 ਲੱਖ ਦਾ ਜਿਹੜਾ ਹੈਗਾ ਉਹ ਲੋਨ ਲਓ, ਉਹ ਜਿਹੜਾ 80% ਸਬਸਿਡੀ ਵਾਲਾ ਹੈਗਾ। ਹੁਣ ਉਹ ਸਬਸਿਡੀ ਕਦੋਂ ਆਊਗੀ, ਕਦੋਂ ਨਹੀਂ ਆਊਗੀ, ਤੇ 24 ਲੱਖ ਦੀ ਉਹ ਵਿਆਜ ਕਿੰਨੀ ਪਊਗੀ, ਕਿਸਾਨੀ ਦੀ ਕੀ ਹਾਲਤ ਬਣੂਗੀ? ਉਹ ਖੇਤੀ ਸੰਦ ਜਿਹੜੇ ਸਬਸਿਡੀ ਤੇ ਦੇਣ ਦਾ ਜਿਹੜਾ ਹੈਗਾ ਇੱਕ ਛਲਾਵਾ ਕੀਤਾ ਜਾ ਰਿਹਾ, ਤੇ ਕਿਸਾਨ ਜਿਹੜੇ ਇਸ ਗੱਲੋਂ ਬਹੁਤ ਨਿਰਾਸ਼ ਹੋਏ ਆ। ਇਸ ਤੋਂ ਪਹਿਲਾਂ ਵੀ ਖੇਤੀਬਾੜੀ ਮਹਿਕਮੇ ਦੇ ਵਿੱਚ, ਮਤਲਬ ਜਿਹੜੇ ਚਾਰ ਮਹਿਕਮੇ ਆ, ਇੱਕ ਜਿਹੜਾ ਹੈਗਾ Water and Soil Conservation Department ਹੈ, ਇੱਕ ਜਿਹੜਾ ਇਹਨਾਂ ਦਾ ਆਪਣਾ ਡਾਟੇ ਨਾਲ ਸੰਬੰਧਿਤ ਹੈਗਾ, ਇੱਕ ਇੰਜੀਨੀਅਰਿੰਗ ਵਾਲਾ ਹੈਗਾ ਔਰ ਇੱਕ ਮੇਨ ਜਿਹੜਾ ਐਗਰੀਕਲਚਰ ਡਿਪਾਰਟਮੈਂਟ ਆ। ਜਿਹੜਾ ਇੰਜੀਨੀਅਰਿੰਗ ਵਿਭਾਗ ਆ, ਉਹ ਪੂਰਾ ਇੱਕ ਮਤਲਬ ਜਿਹੜਾ ਕਿ ਕਰਪਸ਼ਨ ਦਾ ਅੱਡਾ ਬਣਿਆ ਹੋਇਆ ਹੈਗਾ। ਉਹ ਕਿਸ ਤਰ੍ਹਾਂ ਕਿ ਮੰਨ ਲਓ ਕਿਸਾਨਾਂ ਵਾਸਤੇ ਕੋਈ ਖੇਤੀ ਸੰਦਾਂ ਲਈ ਮੰਨ ਲਓ 500 ਕਰੋੜ ਦੀ ਜਿਹੜੀ ਸੀ ਸਬਸਿਡੀ ਆ ਗਈ, ਉਹਨਾਂ ਨੇ ਕੀ ਕਰਨਾ ਕਿ ਜਿਹੜੀ ਖੇਤੀ ਮਸ਼ੀਨਰੀ ਬਣਾਉਂਦੇ ਆ ਖੇਤੀਬਾੜੀ ਮਹਿਕਮੇ ਦੇ ਇੰਜੀਨੀਅਰਿੰਗ ਵਿਭਾਗ ਨੇ, ਉਹਨਾਂ ਨੇ ਖੇਤੀਬਾੜੀ ਮਸ਼ੀਨਰੀ ਬਣਾਉਣ ਵਾਲੀਆਂ ਕੰਪਨੀਆਂ ਦੇ ਨਾਲ ਗੱਲ ਕਰ ਲੈਣੀ ਆ ਕਿ ਅਸੀਂ ਤੁਹਾਨੂੰ ਇਹ ਸਬਸਿਡੀ ਦੇਣੀ ਆ, ਕਿਸਾਨ ਮਸ਼ੀਨਰੀ ਖਰੀਦਣ ਵਾਸਤੇ ਤੁਹਾਡੇ ਕੋਲੇ ਭੇਜਾਂਗੇ, ਸਬਸਿਡੀ 50% ਦੇਣੀ ਆ। ਉਹਨਾਂ ਨੂੰ ਹੈਗਾ ਵੀ ਜੇ 50,000 ਦੀ ਮਸ਼ੀਨਰੀ ਆ ਤੇ ਇਹਦੀ ਕੀਮਤ ਤੁਸੀਂ ਲੱਖ 2 ਲੱਖ ਰੁਪਈਆ ਰੱਖੋ, 50% ਸਬਸਿਡੀ ਦੇਵਾਂਗੇ। 50% ਸਬਸਿਡੀ ਦੇ ਕੇ ਉਹ 50 ਵਾਲੀ ਮਸ਼ੀਨਰੀ ਤੁਹਾਨੂੰ ਜਿਹੜੀ ਆ ਮਤਲਬ ਕਿਸਾਨ ਨੂੰ ਲੱਖ 'ਚ ਪਊਗੀ। ਪਹਿਲਾਂ ਤਾਂ 50,000 ਵਾਲੀ ਮਸ਼ੀਨਰੀ 2 ਲੱਖ ਦੀ ਬਣਾਓ, 50 ਮਤਲਬ ਜਿਹੜਾ ਹੈਗਾ 50,000 ਰੁਪਈਆ ਕਿਸਾਨ ਤੋਂ ਲੁੱਟੋ ਤੇ ਲੱਖ ਰੁਪਈਏ ਜਿਹੜਾ ਸਬਸਿਡੀ ਦਾ ਸਰਕਾਰ ਦਾ ਸੀ ਉਹ ਇੰਜੀਨੀਅਰਿੰਗ ਵਿਭਾਗ ਖੇਤੀਬਾੜੀ ਦਾ ਤੇ ਖੇਤੀ ਮਸ਼ੀਨਰੀ ਕੰਪਨੀਆਂ ਮਿਲ ਕੇ ਲੁੱਟਣਗੀਆਂ। ਆਹ ਧੰਦਾ ਜਿਹੜਾ ਖੇਤੀ ਮਸ਼ੀਨਰੀ ਦੇ ਨਾਂ ਤੇ ਚੱਲ ਰਿਹਾ ਹੈਗਾ ਔਰ ਉਹ ਛੋਟੇ ਤੇ ਦਰਮਿਆਨੇ ਕਿਸਾਨ ਨੂੰ ਖੇਤੀ ਮਸ਼ੀਨਰੀ ਜਿਹੜੀ ਹੈਗੀ ਆ ਉਹ ਮਿਲਦੀ ਹੋਈ ਨਹੀਂ ਹੈਗੀ। ਇਸ ਕਰਕੇ ਜਿਹੜੀ ਖੇਤੀ ਮਸ਼ੀਨਰੀ ਤੇ ਇਹ ਸਬਸਿਡੀਆਂ ਦੇਣ ਵਾਲੀ ਗੱਲ ਹੈਗੀ ਆ, ਇਹਦੇ ਤੇ ਜਿਹੜੀਆਂ ਸ਼ਰਤਾਂ ਨੇ ਉਹ ਹਟਾਈਆਂ ਜਾਣ। ਦੂਸਰਾ, ਪਿੰਡਾਂ 'ਚ ਖੇਤੀ ਸੰਦ ਕੇਂਦਰ ਖੋਲ੍ਹੇ ਜਾਣ, 5 ਤੋਂ 7 ਏਕੜ ਤੱਕ ਦੇ ਕਿਸਾਨ ਨੂੰ ਬਿਨਾਂ ਕਿਰਾਇਓਂ ਉੱਥੋਂ ਖੇਤੀ ਦੀ ਸਾਰੀ ਮਸ਼ੀਨਰੀ ਜਿਹੜੀ ਹੈਗੀ ਆ ਮੁਹੱਈਆ ਕਰਵਾਈ ਜਾਵੇ। ਇਹਦੇ ਨਾਲ ਕਿਸਾਨੀ ਨੂੰ ਕੁਛ ਰਾਹਤ ਜਿਹੜੀ ਆ ਮਿਲ ਸਕਦੀ ਆ। ਤੇ ਖੇਤੀ ਮਸ਼ੀਨਰੀ ਦੇ ਨਾਂ ਤੇ ਜਿਹੜੀ ਇੱਕ ਇੱਥੇ ਪੰਜਾਬ ਦੇ ਵਿੱਚ ਘੁਟਾਲਾ ਚੱਲ ਰਿਹਾ ਹੈਗਾ, ਇਹਨੂੰ ਫੌਰੀ ਬੰਦ ਕਰਨਾ ਚਾਹੀਦਾ ਹੈ।
ਬਹੁਤ ਬਹੁਤ ਧੰਨਵਾਦ ਬਾਈ।
ਸ਼ੁਕਰੀਆ ਬਾਈ ਜੀ।